ਕੀ ਲੱਗ ਗਿਆ ਕਰਨ ਵੀਰ? ਆ ਜਾਓ।
ਕੱਪੜੇ ਹੀ ਪਏ ਸੀ, ਕੁੜੀ ਕਹਿੰਦੀ ਬਦਲ ਲੈ, ਮੈਂ ਕਿਹਾ ਚੱਲ ਕੀ ਕੱਪੜਿਆਂ ਨੂੰ ਬਦਲਣ ਨੂੰ ਹੋਇਆ ਹੈ।
ਆਪਾਂ ਕਿਹੜਾ ਮੇਲੇ ਤੇ ਚੱਲੇ ਆ?
ਹਾਂ।
ਉਹ ਭੂਆ, ਮੈਨੂੰ ਆਈ ਸੀਗਾ ਰਿਸ਼ਤੇਦਾਰ ਚੱਲੇ, ਫਿਰ ਵੀ ਕੱਪੜੇ ਚੇਂਜ ਕਰਕੇ ਵਗ ਜਾਂਦੇ।
ਬਥੇਰੇ ਸੋਹਣੇ ਕੱਪੜੇ ਆ, ਨਾਲੇ ਕੁਮਾਰੀਆਂ ਕੁੜੀਆਂ ਤਾਂ ਐਸੇ ਜਿਹੇ ਕੱਪੜਾ ਲੀੜਾ ਹੁੰਦਾ ਪੁੱਤ। ਤੁਸੀਂ ਬਾਹਰ ਬੂਰ ਡਾਓ ਜੇ ਡਾਉਣਾ ਹੈਗਾ।
ਅਹ ਠੀਕ ਹੈ ਭੂਆ, ਚਲੋ ਚੱਕ ਲਿਆ ਮੈਂ ਤੇਰਾ।
ਮੈਂ ਥੋੜਾ ਤਾਂ ਪਿਆ ਰਹਿਣ ਦੇ, ਚਲੋ ਤਾਂ ਕੀ ਕਰਾਉਣਾ ਹੈਗਾ।
ਚਲ ਆ ਜਾ, ਕੁਛ ਨਹੀਂ ਹੁੰਦਾ, ਬਾਹਰ ਲਾ ਦੇ।
ਚੱਲ ਚੰਗਾ ਫਿਰ ਗੇਟ ਲਾ ਦਿੰਦੀ।
ਆਹੋ, ਆ ਲਾ ਦੇ ਬਿਲਕੁਲ ਲਾ ਦੇ।
ਚਾਬੀਆਂ ਜੀ ਕਿੱਥੇ ਅੰਮੀ ਕਰਾ ਦੀਆਂ?
ਆ ਇੱਥੇ ਜਿੰਦੇ ਲਾ ਕੇ ਰੱਖੀਆਂ ਪਈਆਂ।
ਉਧਰ
ਨਹੀਂ, ਉਹ ਲਾ ਕੇ ਕਿ ਜਿੰਦੇ ਨੂੰ ਕੀ ਹੈ।
ਮੰਮੀ।
ਸਤਿ ਸ੍ਰੀ ਅਕਾਲ।
ਠੀਕ ਹੈ ਭਾਈ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਜਾ ਲਾ, ਮੰਜਾ ਲਾ।
ਤੁਸੀਂ ਕਿੱਥੇ ਇੱਥੇ?
ਕੋਈ ਨੀ ਭੈਣੇ, ਬੈਠ
ਆ ਕੁਰਸੀ ਕਰ ਕਰ। ਜਾਂਦੇ ਸੀ ਕਿਤੇ?
ਅਸੀਂ ਤਾਂ ਤੁਹਾਡੇ ਕੋਲ ਹੁੰਦੇ ਸੀ ਉੱਧਰ।
ਉੱਥੇ ਆਉਂਦੇ ਸੀਗੇ।
ਅੱਛਾ।
ਗਈ ਬਾਈ।
ਹਾਂ, ਬਹਿ ਜਾ ਪੁੱਤ, ਬਹਿ ਜਾ। ਲੈ।
ਬਹਿ ਜਾਓ ਮਾਸੀ।
ਐਸੇ ਬਹਿ ਜਾ ਪੁੱਤ।
ਬਈ।
ਲੈ ਆ ਕੁਰਸੀ।
ਬਸ।
ਠੀਕ ਹੋ?
ਪਾਣੀ ਲਿਆ।
ਹਾਂ, ਵਧੀਆ, ਠੀਕ ਹੈ। ਤੇ ਪਾਣੀ ਲਿਆ ਪੁੱਤ। ਤੇ ਫੋਨ ਫਾਨ ਕਰੇਂਗੇ ਤੁਸੀਂ ਵੀ ਅਸੀਂ ਆਉਂਦੇ ਆ। ਅਸੀਂ ਵੀ ਉੱਥੇ ਆਉਂਦੇ ਸੀ, ਅਸੀਂ ਵੀ ਭੁੱਲ ਗਏ ਤੁਹਾਨੂੰ ਫੋਨ ਕਰਨਾ ਵੀ ਅਸੀਂ ਆਉਂਦੇ ਆ।
ਨਾ ਫਿਰ ਅਸੀਂ ਆਖਿਆ ਕੋਈ ਨੀ, ਜਾਂਦੀ ਵੜ ਜਾ, ਕਿਹੜਾ ਬਗਾਨੇ ਤਾਂ ਜਾਣਾ।
ਹਾਂ, ਨਾ ਭੈਣੇ, ਤੁਹਾਡਾ ਆਪਦਾ ਘਰ ਹੈ, ਤੁਹਾਡੀ ਧੀ ਦਾ ਘਰ ਹੈਗਾ।
ਮਨਿੰਦਰ ਤੇ ਲਾਡੀ
ਠੀਕ ਹੈ ਭੈਣ ਜੀ।
ਚਲੋ।
ਹਾਂ।
ਚਲੋ ਵਧੀਆ।
ਮਾਸੀ ਜੀ, ਗੱਲ ਕਰਨੀ ਸੀਗੀ ਸਾਡੀ। ਮੇਰੀ ਭੈਣ ਤੋਂ ਕੀ ਗਲਤੀ ਹੋ ਗਈ ਸੀ?
ਕੋਈ ਗਲਤੀ ਨਹੀਂ ਹੋਈ ਪੁੱਤ।
ਸਾਨੂੰ ਸਾਰਾ ਕੁਝ ਜਵਾਕਾਂ ਨੇ ਦੱਸਤਾ, ਅਸੀਂ ਉੱਧਰ ਪੱਕ ਸੁਣਾਇਆ, ਤੁਹਾਨੂੰ ਪੁੱਛਣਾ ਹੈ ਵੀ ਗਲਤੀ ਕੀ ਹੈ ਉਹਨਾਂ ਦੀ। ਹੁਣ ਸਹੀ ਸਹੀ ਗੱਲ ਦੱਸੋ ਜਮਾਂ ਜੀ ਮੈਂ ਤੁਹਾਨੂੰ।
ਪੁੱਤ, ਤੇਰੀ ਭੈਣ ਤੋਂ ਕੋਈ ਗਲਤੀ ਨਹੀਂ ਹੋਈ।
ਆ ਲਓ ਭਾਈ ਪਾਣੀ।
ਜਿਹੜੀ ਵੀ ਗਲਤੀ ਹੋਈ ਹੈ ਮੇਰੀ ਭਰਜਾਈ ਤੋਂ ਤੇ ਆ ਮੇਰੀ ਭਤੀਜੀ ਤੋਂ ਹੋਈ। ਚਾਹੇ ਇਹਨੂੰ ਨਿਆਣੀ ਲਾ ਲਓ, ਚਾਹੇ ਇਹਨੂੰ ਲਾਈ ਲੱਗ ਲਾ। ਇਹ ਲਾਈ ਲੱਗ ਹੈ, ਮਗਰ ਲੱਗ ਜਾਂਦੀ ਹੈ ਬਸ, ਇਹ ਨਿਆਣੀ ਹੈ। ਪਰ ਹੁਣ ਨਿਆਣੀ ਨੀ, ਇਹਨੂੰ ਕੀ ਕਹਾਂ ਪੁੱਤ, ਮੁਟਿਆਰ ਹੋ ਰਹੀ ਹੈ, ਵਿਆਹੁਣ ਵਾਲੀ ਹੈ।
ਹਾਂਜੀ।
ਤੜਕੇ ਦਾ ਫੋਨ ਲਾਈ ਮੈਂ ਜਰਨੈਲ ਬਾਈ ਨੂੰ ਹੈ, ਨਾ ਤਾਂ ਉਹ ਦੇਖਦੇ ਆ ਕਿਤੇ, ਨਾ ਮੰਮੀ ਦੇਖਦੇ ਆ।
ਹੂੰ।
ਗਏ ਕਿੱਧਰ?
ਮੰਮੀ ਤਾਂ ਨਹੀਂ ਫਿਰਦੀ ਸੀ ਇੱਥੇ। ਮੰਮੀ
ਹੈ ਨਹੀਂ, ਮੈਂ ਸਾਰਾ ਘਰ ਛਾਣ ਲਿਆ।
ਕਿੱਧਰ ਭੱਗ ਗਏ? ਕੁਛ ਲੈਣ ਨਾ ਲੱਗ ਗਏ ਹੋਣ ਤੁਹਾਡੇ ਵਾਸਤੇ।
ਹਮ, ਕੀ ਹੋ ਗਿਆ, ਜ਼ੁਕਾਮ ਲੱਗ ਗਿਆ?
ਓਹੋ, ਸਵੇਰ ਹੋਰ ਸਵੇਰ ਦਾ ਹੀ ਲੱਗਾ ਪਿਆ ਜ਼ੁਕਾਮ ਤਾਂ।
ਮੈਂ ਤੈਨੂੰ ਐਂ ਕਹਿੰਦਾ ਸੀ, ਚੰਗੀ ਜਿਹੀ ਦਵਾਈ ਲੈ ਲੈ, ਠੀਕ ਹੈ?
ਹੂੰ।
ਤੇ ਆਪਾਂ ਜਾਣਾ ਗਾ ਹੁਣ। ਮੈਂ ਤੈਨੂੰ ਤਾਂ ਹੀ ਕਹਿੰਦਾ ਸੀ, ਮੈਂ ਕਿਤੇ ਮਿਲ ਜਾਂਦੇ ਬਾਈ ਯਾਰ, ਕਿਹਨਾਂ ਨੂੰ ਦੱਸ ਦਿੰਦੇ।
ਕਿੱਥੇ ਜਾਣਾ ਆਪਾਂ?
ਉਹ ਕਮਰਾ ਅਲਾਟ ਹੋ ਗਿਆ।
ਅੱਛਾ।
ਹਾਂ, ਉੱਥੇ ਜਾਣਾਗਾ ਆਪਾਂ, ਬਸ ਅੱਜ ਦਾ ਦਿਨ ਹੀ ਹੈ ਤੇ ਆਪਾਂ ਕੱਲ ਨੂੰ ਚੱਲ ਪੜਾਂਗੇ।
ਹੂੰ।
ਮੈਂ ਤੈਨੂੰ ਐਂ ਕਹਿੰਦਾ ਸੀ, ਸਾਰੀ ਪੈਕਿੰਗ ਕਰ ਲੈ, ਮਾੜਾ ਮੋਟਾ ਜਿਹੜਾ ਸਮਾਨ ਇੱਥੋਂ ਘਰੋਂ ਤੂੰ ਲੈ ਕੇ ਆਣਾ ਨਾ, ਠੀਕ ਹੈ? ਰਾਸ਼ਨ ਪਾਣੀ ਦਾ ਉਹ ਆਪਾਂ ਦੱਸ ਦੇਣੀ, ਉਹ ਆਪਾਂ ਬਾਹਰੋਂ ਲੈ ਚੱਲਾਂਗੇ।
ਮੈਂ ਕਹਿੰਦੀ ਸੀ ਇੱਕ ਵਾਰੀ ਜੇ ਆਪਾਂ ਗੱਲ ਕਰ ਲੈਂਦੇ ਸੀ।
ਉਹ ਕਿਸੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ, ਜਦੋਂ ਮੈਂ ਤੈਨੂੰ ਇੱਕ ਵਾਰੀ ਗੱਲ ਕਹੀ ਦਿੱਤੀ, ਠੀਕ ਹੈ? ਆਪਾਂ ਨੂੰ ਉੱਥੇ ਹੁਣ ਕੁਆਟਰ ਲਾਟ ਹੋ ਗਿਆ, ਉੱਥੇ ਆਪਾਂ ਚੱਲਣਾ, ਠੀਕ ਹੈ? ਜੇ ਚੱਲਣਾ ਠੀਕ ਹੈ, ਨਹੀਂ ਫਿਰ ਤੂੰ ਇੱਥੇ ਰਹਿ ਪਾ।
ਨਹੀਂ ਨਹੀਂ, ਜਾਣਾ ਤਾਂ ਹੈ, ਇਕੱਲੀ ਇੱਥੇ ਕੀ ਕਰੂੰਗੀ ਹੁਣ ਮੈਂ?
ਹਾਂ, ਫਿਰ ਗੱਲ ਤਾਂ ਤੈਨੂੰ ਮੈਂ ਤਾਂ ਹੀ ਕਹੀ ਹੈ ਨਾ, ਮੈਨੂੰ ਤਾਂ ਐ ਸੀ ਮੰਮੀ ਤੇ ਵੀਰਾ ਹੁਣ ਇੱਥੇ, ਉਹਨਾਂ ਨਾਲ ਗੱਲਬਾਤ ਕਰ ਲਈਏ, ਦੱਸ ਦੇ।
ਕੋਈ ਨਾ, ਮੈਂ ਵੇ- ਬਾਹਰ ਨਾ ਇੱਧਰ ਕਿਸੇ ਗੁਆਂਢ ਚ ਨਾ ਗਏ, ਹੁਣ ਮੈਂ ਵੇਖ ਆਉਣੀ ਆ।
ਉਹ ਫੋਨ ਤਾਂ ਚੱਕ ਲੈਣ, ਫੋਨ ਵੀ ਨਹੀਂ ਚੱਕ ਰਹੇ।
ਚਲ ਪੈਕ ਕਰ ਦੇ, ਮੈਂ ਸਮਾਨ ਪੈਕ ਕਰਦੀ ਹਾਂ ਤੇ ਮੰਮੀ ਉਹਦੇ ਆ ਜਾਣਗੇ।
ਆ ਜਾ ਫਿਰ, ਆ ਜਾ, ਨਾਲੇ ਮੇਰੀ ਸਾਰੀਆਂ ਵਰਦੀਆਂ ਵੁਰਦੀਆਂ ਚੱਕ ਕੇ ਪੈਕ ਕਰ।
ਹਾਂ ਆ ਭੈਣ ਜੀ, ਜੇ ਤਾਂ ਜਵਾਕ ਕੰਮ ਧੰਦਾ ਨਹੀਂ ਕਰਦਾ ਜਾਂ ਮੂਹਰੇ ਬੋਲਦੀ ਆ, ਫਿਰ ਤਾਂ ਭਾਈ ਸਾਨੂੰ ਦੱਸੋ। ਜੇ ਸਾਡੀ ਧੀ 'ਚ ਗਲਤੀ ਹੈ ਨਾ, ਅਸੀਂ ਜ਼ਰੂਰ ਮੰਨਾਂਗੇ।
ਉਹਦੇ 'ਚ ਤਾਂ ਭੋਰਾ ਵੀ ਗਲਤੀ ਨਹੀਂ ਭੈਣ ਜੀ, ਕਿਵੇਂ ਕਹਿੰਦੀ ਹੈ ਵੀ ਉਹ 'ਚ ਗਲਤੀ ਹੈ? ਕਿਹੜੇ ਮੂੰਹ ਕਹਾਂ ਵੀ ਤੁਹਾਡੀ ਕੁੜੀ 'ਚ ਗਲਤੀ ਹੈ?
ਮਾਸੀ ਜੀ, ਭੂਆ ਸਹੀ ਕਹੀ ਜਾਂਦੀ ਆ, ਭਾਬੀ ਦੀ ਤਾਂ ਕੋਈ ਗਲਤੀ ਨਹੀਂ ਹੈਗੀ, ਬਸ ਗਲਤੀ ਸਾਡੀ ਆ ਜਿਹੜਾ ਅਸੀਂ ਗੱਲ ਗੱਲ ਤੇ ਉਹ ਲੜਦੇ ਰਹੇ। ਹੁਣ ਕੋਈ ਵੀ ਕੰਮ ਕਰਦੇ ਸੀ, ਟੋਕਦੇ ਸੀ ਹਰ ਕੰਮ 'ਚ ਵਿਚਾਰੀ ਨੂੰ, ਨਾਲੇ ਸਾਰਾ ਕਰਦੀ ਸੀਗੀ।
ਤੁਸੀਂ ਤਾਂ ਭੈਣ ਜੀ ਸਿਆਣੇ ਸੀਗੇ, ਜੇ ਚੱਲ ਕੁੜੀ ਨਿਆਣੀ ਹੈ।
ਬਸ ਭੈਣ ਜੀ, ਹੁਣ ਤਾਂ ਜੋ ਕੁਛ ਹੋ ਗਿਆ ਨਾ, ਬਸ ਮਾਫ ਕਰ ਦਿਓ ਸਾਨੂੰ।
ਮਾਫ ਤਾਂ ਕਰ ਦਿਆਂਗੇ, ਪਰ ਉਧਰੋਂ ਭਾਈ ਸਾਨੂੰ ਮਨਿੰਦਰ ਨੇ ਜਦੋਂ ਦੱਸਿਆ, ਉਹੀ ਗੱਲ ਵੀ ਅਸੀਂ ਕਹਿੰਦੇ ਵੀ ਨਿਆਣਿਆਂ ਦੀ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਇਹੀ ਆਏ ਆ ਵੀ ਚੱਲ ਆਪਾਂ ਗੱਲਬਾਤ ਕਰਦੇ ਆ, ਜਾ ਕੇ ਮੂੰਹ ਤੇ ਗੱਲ ਕਰੀ ਤਾਂ ਪਤਾ ਲੱਗ ਜੂ ਵੀ ਕਿਹਦੇ ਚ ਕਸੂਰ ਹੈ।
ਭੈਣੇ, ਘਰਾਣੇ ਘਰ ਦੇ ਜਵਾਕਾਂ ਦਾ ਇੱਥੋਂ ਹੀ ਪਤਾ ਲੱਗਦਾ। ਨਹੀਂ ਤੁਸੀਂ ਉੱਥੇ ਕਹਿੰਦੇ ਵੀ ਹਾਂ ਸਾਡੀ ਕੁੜੀ ਤੰਗ ਕਰੀ, ਉੱਥੇ ਤੁਸੀਂ ਝੱਜੂ ਪਾ ਕੇ ਬਹਿ ਜਾਂਦੇ, ਇੱਥੇ ਅਸੀਂ ਪਾ ਕੇ ਬਹਿ ਜਾਂਦੇ, ਇਕੱਠੋ ਇਕੱਠੀ ਹੁੰਦੇ, ਪੰਚਾਇਤੋਂ ਪੰਚਾਇਤੀ ਹੁੰਦੇ, ਉਹਨਾਂ ਦਾ ਕੋਈ ਫਾਇਦਾ ਨਹੀਂ ਸੀ। ਵਧੀਆ ਕੀਤਾ, ਤੂੰ ਸਿਆਣੀ ਆ ਭੈਣੇ, ਜੇ ਸਿੱਧਾ ਘਰੇ ਆ ਗਏ ਤੁਸੀਂ, ਦੇਖੋ ਤੁਹਾਡਾ ਆਪਦਾ ਘਰ ਹੈ, ਧੀ ਦਾ ਘਰ ਹੈਗਾ ਤੁਹਾਡੀ ਦਾ, ਆਹ ਗੱਲ ਬੈਠ ਕੇ ਖੁੱਲ ਗਈ। ਮੈਂ ਤਾਂ
ਅਸੀਂ ਤਾਂ ਹੁਣ ਉਧਰ ਹੀ ਆਉਂਦੇ ਸੀ।
ਨਾ ਚੱਲ
ਅਸੀਂ ਤਾਂ ਮਾਸੀ ਦੇਖ ਐਂ ਆਏ ਆ ਵੀ ਸਾਡੀ ਕੋਈ ਗਲਤੀ ਹੈ, ਅਸੀਂ ਉਹਨੂੰ ਕਹਾਂਗੇ, ਜੇ ਇਹਨਾਂ ਦੀ ਗਲਤੀ ਹੈ ਤੁਸੀਂ ਇਹਨਾਂ ਨੂੰ ਕਹੋ।
ਮੈਂ ਤਾਂ ਵੀਰਾ ਤੇਥੋਂ ਬਿਨਾਂ ਬਥੇਰੀ ਇਹਨਾਂ ਦੀ ਲਾਹ ਕਰੀ ਆ ਦੋਨਾਂ ਜਣੀਆਂ ਦੀ, ਸੋਨੂੰ ਭਾਵੇਂ ਯਕੀਨ ਆਵੇ ਭਾਵੇਂ ਨਾ ਆਵੇ, ਪਰ ਮੈਂ ਹੁਣ ਤੁਹਾਡੇ ਸਾਹਮਣੇ ਵੀ ਕਹਿਨੀ ਆ, ਦੇਖੋ ਪਹਿਲਾਂ ਹੀ ਮੈਂ ਕਹਿਤਾ ਵੀ ਤੁਹਾਡੀ ਕੁੜੀ 'ਚ ਭਾਈ ਕੋਈ ਕਸੂਰ ਨਹੀਂ, ਸਾਰਾ ਕਸੂਰ ਮੇਰੀ ਭਰਜਾਈ 'ਚ ਤੇ ਮੇਰੀ ਭਤੀਜੀ 'ਚ ਹੈ। ਮੇਰੇ ਭਤੀਜੇ 'ਚ ਵੀ ਭੋਰਾ ਕਸੂਰ ਨਹੀਂ, ਹਜੇ ਉਹਨੂੰ ਕਹਿੰਦੀਆਂ ਨੇ ਫਿਰ ਮਾਂਗਰ ਲਾ ਲਿਆ। ਇਹ ਭਾਈ ਅਸਲ ਤਾਂ ਆਹ ਕਰਦੀ ਆ ਸਾਰਾ ਕੁਝ ਜਿਹੜਾ ਕਰਦੀ ਆ।
ਨਹੀਂ, ਮੈਨੂੰ ਮਨਿੰਦਰ ਨੇ ਜਿੰਨੀ ਗੱਲ ਦੱਸੀ, ਉਹ ਕਹਿੰਦੀ ਮੰਮੀ ਵੀ ਮੈਂ ਤੁਹਾਨੂੰ ਅੱਜ ਤੱਕ ਕੋਈ ਗੱਲ ਨਹੀਂ ਦੱਸੀ, ਤੇ ਦੱਸੀ ਮੈਨੂੰ ਉੱਥੇ ਜਾ ਕੇ ਵੀ ਨਹੀਂ ਉਹਨਾਂ ਨੇ। ਉਹ ਤਾਂ ਮੈਂ ਗੱਲਾਂ ਕਰਦੇ ਸੁਣ ਲਏ, ਦੋਨੇ ਜਣੇ ਗੱਲਾਂ ਕਰੀ ਜਾਣ ਕਿ ਮੰਮੀ ਨੂੰ ਨਾ ਪਤਾ ਲੱਗ ਜੇ ਕਿਸੇ ਗੱਲ ਦਾ।
ਦੇਖ ਲੈ, ਆਹ ਹੁੰਦੀ ਆ ਸਿੱਖਿਆ ਮਾਂ ਪਿਓ ਦੀ।
ਹੈ
ਉਹਨੇ ਆਪਦੀ ਮਾਂ ਨੂੰ ਜਾ ਕੇ ਰੋ ਕੇ ਨਹੀਂ ਦੱਸਿਆ ਵੀ ਮੈਨੂੰ ਮੇਰੀ ਸੱਸ ਨੇ ਤੇ ਨਣਦ ਨੇ ਘਰੋਂ ਕੱਢਤਾ।
ਹਾਂ ਭੈਣੇ, ਸਿਆਣੀ ਤਾਂ ਬਥੇਰੀ ਆ ਕੁੜੀ, ਐਵੇਂ ਕੀ ਕਹਿ ਅਸੀਂ।
ਉਹ ਤਾਂ ਫੇਰ ਮੈਂ ਕੁੜੀ ਨੂੰ ਆਏ ਜ਼ੋਰ ਪਾ ਕੇ ਪੁੱਛਿਆ, ਮੈਂ ਕਿਹਾ ਦੱਸ ਗੱਲ ਕੀ ਆ, ਤੁਸੀਂ ਤਾਂ ਇੱਕ ਦਿਨ ਨਹੀਂ ਅੜਕਦੇ, ਤੁਹਾਨੂੰ ਦੋ ਤਿੰਨ ਦਿਨ ਹੋ ਗਏ ਆਇਆਂ ਨੂੰ।
ਹਾਂ,
ਫੇਰ ਉਹਨੇ ਦੱਸਿਆ, ਕਹਿੰਦੀ ਮੰਮੀ ਲਾਡੀ ਨੂੰ ਤਾਂ ਤੂੰ ਪੁੱਛੀ ਨਾ, ਕਹਿੰਦੀ ਵੀ ਆਹ ਗੱਲ ਹੈ ਵੀ ਮੈਨੂੰ ਤਾਂ ਮਾਵਾਂ ਧੀਆਂ ਨੇ ਧੱਕਾ ਮਾਰ ਕੇ ਜਦੋਂ ਬਾਹਰ ਨੂੰ ਸਿੱਟਿਆ, ਮੂਹਰੋਂ ਲਾਡੀ ਆ ਗਿਆ ਕਹਿੰਦੀ।
ਸਹੀ ਹੈ ਗੱਲ ਭਾਈ, ਮੈਂ ਵੀ ਫੋਨ ਤੇ ਕਰੀ ਸੀ ਭੈਣੇ, ਮੈਨੂੰ ਵੀ ਸਾਰਾ ਕੁਝ ਦੱਸਿਆ ਸੀ, ਮੈਂ ਉਹਨਾਂ ਦੀ ਸੁਣ ਕੇ ਫੇਰ ਹੀ ਇਹਨੂੰ ਤਿਆਰ ਕਰਦੀ ਵੀ ਚਲੋ ਆਪਾਂ ਉੱਥੇ ਚੱਲਦੇ ਹਾਂ।
ਚਲੋ ਮਾਸੀ ਜੀ, ਉਹਦਾ ਲਾਡੀ ਆ ਗਿਆ ਮੌਕੇ ਤੇ, ਜੇ ਨਾ ਲਾਡੀ ਹੁੰਦਾ ਫਿਰ ਉਹ ਕਿੱਧਰ ਜਾਂਦੀ?
ਗੱਲ ਤਾਂ ਉਹੀ ਆ ਪੁੱਤ, ਘਰ ਦੀ ਤਾਂ ਜਮਾਂ ਪੱਟੀ ਮੇਸ ਹੋ ਗਈ ਤੀ। ਨਾਲੇ ਕੀ ਕਹਿੰਦੇ ਵੀ ਇਹਨਾਂ ਨੇ ਨੂੰਹ ਘਰੋਂ ਕੱਢਤੀ, ਮੁੰਡਾ ਇਹਨਾਂ ਦਾ ਫੌਜੀ, ਬਣੀ ਬਣਾਈ ਇੱਜ਼ਤ ਗਾਲਤੀ ਸੀ ਇਹਨਾਂ ਦੇ ਦੋਨਾਂ ਜਣੀਆਂ ਨੇ।
ਉਹੀ ਤਾਂ ਗੱਲ ਹੈ, ਅਸੀਂ ਤਾਂ ਆਪਦੀ ਕੁੜੀ ਨੂੰ ਇਹੀ ਸਮਝਾ ਕੇ ਭੇਜਿਆ ਸੀ ਵੀ ਭਾਈ ਮਾੜੀ ਮੋਟੀ ਤੜਕੇ ਆਪਣੇ ਵਾਲੀ ਗੱਲ ਸਾਨੂੰ ਨਾ ਦੱਸੀ, ਤੇ ਕੁੜੀ ਨੇ ਭਾਈ ਸਾਨੂੰ ਐਡੀ ਵੱਡੀ ਗੱਲ ਵੀ ਨਾ ਦੱਸੀ ਵੀ ਮੇਰੇ ਮਾਪਿਓ ਨੇ ਮੈਨੂੰ ਕਹਿ ਕੇ ਤੋਰਿਆਗਾ।
ਨਾ। ਭੈਣ ਜੀ, ਜਿਹੜੇ ਨਾ ਮਾਂ ਪਿਓ ਇਹ ਸਿੱਖਿਆ ਦੇ ਕੇ ਤੋਰਦੇ ਆ, ਧੀਆਂ ਔਖ ਸੌਖ ਆਪਦੇ ਘਰੇ ਕੱਟ ਲੈਂਦੀਆਂ ਨੇ, ਉਹ ਕੋਈ ਗੱਲ ਦੱਸਦੀਆਂ ਨੀ, ਕਿਉਂਕਿ ਇੰਨੇ ਨੂੰ ਚੱਲ ਠੰਡੇ ਪੈ ਜਾਂਦੀ ਆ, ਗੱਲ ਦਬ ਜਾਂਦੀ ਆ, ਬਸਣਾ ਤਾਂ ਉੱਥੇ ਹੀ ਹੁੰਦਾ।
ਹਾਂ, ਸਹੀ ਗੱਲ ਹੈ,
ਜਿਹੜੀ ਧੀ ਭੈਣ ਨੇ ਬਸਣਾ ਆਪਦੇ ਘਰੇ, ਉਹ ਪੇਕੀ ਕੋਈ ਦੱਸਦੀ ਹੋਈ ਨੀ।
ਉਹੀ ਤਾਂ ਗੱਲ ਹੈ। ਉਹ ਕਹਿੰਦੀ ਵੀ ਮੰਮੀ ਮੈਂ
ਭੈਣੇ, ਤੇਰੀ ਧੀ ਤਾਂ ਬਥੇਰੀ ਸਿਆਣੀ ਐ। ਸੁਣ ਗਈ ਗੱਲ? ਬਸ ਹੁਣ ਸੌ ਹੱਥ ਰੱਸਾ ਸਿਰੇ ਤੇ ਗਾਂਢੇ, ਦੋਨੇ ਜਣੀਆਂ ਮਾਫੀ ਮੰਗਦੀਆਂ ਨੇ, ਇਹਨਾਂ ਨੂੰ ਮੰਗਣੀ ਵੀ ਪਊਗੀ। ਅੱਗੇ ਤੋਂ ਪੰਜ ਤਿੰਨ ਕਰਨਗੀਆਂ। ਦੇਖ, ਮੈਂ ਭਾਈ ਉਹਨੂੰ ਮਨਿੰਦਰ ਨੂੰ ਇਹ ਕਹਿੰਦੀ ਆ ਵੀ ਮੈਨੂੰ ਕਿਉਂ ਨਹੀਂ ਦੱਸਿਆ, ਮੈਂ ਇਸ ਗੱਲੋਂ ਨਾਰਾਜ਼ ਆ ਤੇਰੀ ਧੀ ਨਾਲ, ਘੱਟੋ ਘੱਟ ਮੈਨੂੰ ਫੋਨ ਕਰਾਉਂਦੀ ਲਾਡੀ ਤੋਂ।
ਚਲੋ ਤਾਂ ਭੈਣ ਜੀ ਤੁਸੀਂ ਮਨਿੰਦਰ ਨਾਲ ਗੱਲ ਕਰ ਲਿਓ, ਉਹਨੇ ਤਾਂ ਕਿਸੇ ਕੋਲੇ ਸ਼ੋਅ ਨਹੀਂ ਕੱਢੀ, ਬਸ ਚੁੱਪ ਕਰਕੇ ਉੱਥੇ ਵਗ ਗਈ ਮੇਰੇ ਕੋਲੇ।
ਬਸ ਭੈਣ ਜੀ,
ਚਲੋ ਮਾਸੀ, ਮਾਫੀ ਨੂੰ ਤਾਂ ਕੀ ਹੈ, ਇਹਨੂੰ ਗਲਤੀ ਦਾ ਅਹਿਸਾਸ ਹੋ ਗਿਆ ਇੰਨੀ ਬਹੁਤ ਹੈ। ਇਹ ਵੱਡੇ ਥਾਵਾਂ 'ਚ ਫਿਰ ਵੀ ਚੰਗੇ ਨਹੀਂ ਲੱਗਦਾ ਮਾਫੀ ਮੰਗਾਉਂਦੇ।
ਨਾ ਤੁਸੀਂ ਤਾਂ ਕਿਉਂ ਮੰਗਾਵੋਗੇ? ਇਹ ਆਪੇ ਉਹ ਤੋਂ ਮਾਫੀ ਮੰਗਣਗੇ ਜਿਹਦੇ ਨਾਲ ਇਹਨਾਂ ਨੇ ਕੀਤੀ ਹੈ, ਧੱਕਾ ਮਾਰ ਕੇ ਕੱਢਿਆ, ਕੋਈ ਛੋਟੀ ਮੋਟੀ ਗੱਲ ਹੈਗੀ?
ਹਾਂ ਹਾਂ,
ਸਹੀ ਗੱਲ,
ਇਹ ਕੱਲ ਨੂੰ ਫੇਰ ਕੱਢਣਗੀਆਂ,
ਅਸੀਂ ਮਾਫੀ ਮੰਗਾਂਗੇ।
ਮੰਗਣੀ ਪਊਗੀ।
ਬਸ ਭੈਣ ਜੀ, ਮੈਂ ਤਾਂ ਐਂ ਕਹਿੰਦੀ ਆ ਵੀ
ਖੇਡ ਥੋੜੋ ਤੁਸੀਂ ਵੀ ਆਪਦੀ ਮਰਜ਼ੀ ਨਾਲ ਘਰੋਂ ਕੱਢੋ, ਵਿਆਹ ਕੇ ਲਿਆਂਦੀ ਹੈ, ਕੱਢ ਕੇ ਨਹੀਂ ਲਿਆਂਦੀ ਸੀ ਉਹ।
ਦੋਨੇ ਜਣੇ ਆਪਦੇ ਘਰੇ ਆ ਜਾਣ।
ਸਹੀ ਗੱਲ ਹੈ ਭੈਣ ਜੀ, ਜੇ ਅੱਜ ਤੇਰੇ ਜਵਾਕ ਹੱਥ ਚੋਂ ਤਿਲਕ ਗਏ ਨਾ, ਸਾਰੀ ਉਮਰ ਪਛਤਾਵੇਂਗੀ। ਉਹ ਤਾਂ ਆਪਦਾ ਉੱਥੇ ਕੁਆਟਰ ਕੂਟਰ ਪੁੱਛੀ ਜਾਂਦਾ ਲਾਡੀ ਤਾਂ ਨਾਲ ਲਿਜਾਣ ਨੂੰ ਮਨਿੰਦਰ ਨੂੰ।
ਨਹੀਂ ਨਹੀਂ ਭੈਣ ਜੀ, ਇਹ ਤੁਸੀਂ ਸਮਝਾ ਦਿਓ ਵੀ ਨਾ ਪੁੱਤ, ਇਹਨੂੰ ਨਾਲ ਨਹੀਂ ਲੈ ਕੇ ਜਾਣਾ ਤੂੰ ਮਨਿੰਦਰ ਨੂੰ, ਆਪਦੇ ਘਰੇ ਰਹਿਣ ਦੇ।
ਅਸੀਂ ਅਸੀਂ ਤਾਂ ਭੈਣ ਜੀ ਸਮਝਾ ਲਾਂਗੇ ਜਿਵੇਂ ਤੁਸੀਂ ਕਹੋਗੇ, ਪਰ ਤੁਸੀਂ ਜਾ ਕੇ ਆਪਦੇ ਪੁੱਤ ਨਾਲ ਆਪ ਗੱਲ ਕਰ ਲਓ।
ਮਾਸੀ ਜੀ, ਆ ਭਾਬੀ ਨੂੰ ਫੜਾ ਦਿਓ, ਭਾਬੀ ਦੀ ਹੈ ਇਹ।
ਲੈ, ਮੈਨੂੰ ਕਾਹਤੋਂ ਫੜਾਈ ਜਾਂਦੀ ਆ ਧੀਏ, ਤੂੰ ਉਸੇ ਨੂੰ ਫੜਾਈ ਜਿਹੜੀ ਦੀ ਚੀਜ਼ ਹੈ ਇਹ।
ਨਾਲੇ ਤਾਂ ਮੰਗੀ ਮਾਫੀ, ਨਾਲੇ ਉਹਦੇ ਗਲ ਚੋਂ ਜਿਵੇਂ ਲਾਹੀ ਹੈ ਆਪ ਭਾਈ ਹੱਥੀ, ਨਾਲੇ ਹੁਣ ਬੈਠੀ ਐ ਇੱਥੇ ਮੂੰਹ ਨਹੀਂ ਝਾਕਦੀ ਐ। ਆਹੀ ਤਾਂ ਤੇਰੀ ਆਦਤ ਮਾੜੀ ਐ, ਤੇਰੀ ਮਾਂ ਨੇ ਪਾਇਆ ਹੈ ਜਿਹੜਾ ਸੁਭਾਅ ਵੀ ਗੱਲਾਂ ਸੁਣੀ ਜਾਵੇ। ਚਾਹ ਦੀ ਘੁੱਟ ਬਣਾ।
ਜਾ ਪੁੱਤ ਜਾ ਕਰ।
ਹਾਂ, ਮੈਂ ਚਾਹ ਬਣਾ ਕੇ ਲਿਆਉਣੀ ਹੈ, ਫਿਰ ਆਪਾਂ ਚੱਲਦੇ ਹਾਂ।
ਨਾਲੇ ਆਇਆ ਭੈਣ ਜੀ ਵੀ ਤੁਹਾਡੇ ਘਰ ਦੀ ਚੀਜ਼ ਹੈ, ਮੈਂ ਕਾਹਤੋਂ ਮੁੱਠੀ 'ਚ ਦੇ ਕੇ ਲੈ ਕੇ ਜਾਵਾਂ?
ਨਾ ਸਹੀ ਗੱਲ ਐ, ਕੋਈ ਨਾ।
ਹਾਂ, ਤੁਹਾਡੇ ਘਰੇ ਹੀ ਆਉਣੀ ਹੈ।
ਇਹੀ ਤਾਂ ਫਿਰ ਕਾਮਲ ਕੁੱਟਤਾ, ਨਾਲੇ ਆਏ ਆ ਚੱਲ ਜਵਾਕ ਨੇ ਉਹਨੇ ਸ਼ੌਂਕ ਨਾ ਕਰਾ ਕੇ ਦਿੱਤੀ ਐ, ਉਹ ਪਾਵੇ, ਇਹਨੇ ਕਿਉਂ ਲਹਾਈ?
ਚੱਲ ਕੋਈ ਨਾ।
ਮੈਂ ਤਾਂ ਬਈ ਇਸ ਗੱਲ ਦਾ ਗੁੱਸਾ ਕਰਿਆ ਪੂਰਾ ਵੀ ਇਹਨੇ ਲਹਾਉਣੀ ਨਹੀਂ ਸੀ।
ਬਸ ਕਮਲੀ ਹੈ।
ਚਲੋ ਉਸ ਟਾਈਮ ਤੁਸੀਂ ਕੋਲੇ ਨਹੀਂ ਸੀ, ਤੁਹਾਨੂੰ ਯਕੀਨ ਨਹੀਂ ਆਉਣਾ ਵੀ ਭੂਆ ਨੇ ਕਿਹਾ ਹੈ ਕਿ ਨਾ ਕਿਹਾ।
ਹਾਂ, ਨਹੀਂ ਨਹੀਂ ਭੈਣ ਜੀ,
ਇੱਕ ਥੱਪੜ ਨਹੀਂ ਮਾਰਿਆ ਦੋਨਾਂ ਜਣੀਆਂ ਦੇ, ਤੇ ਇਹ ਜੇ ਅੱਗੇ ਤੋਂ ਕਰਨੀ ਆ ਭਾਈ, ਫਿਰ ਇਹ ਆਪਦੇ ਨਾਲ ਬੁਰੀ ਕਰਵਾਉਣੀ ਆ।
ਲੈ ਭੈਣੇ, ਤਾਂ ਹੀ ਤਾਂ ਤੈਨੂੰ ਬੁਲਾਇਆ ਸੀ ਅਸੀਂ, ਹਨਾ, ਵੀ ਚੱਲ ਵਿੱਚ ਪੈ ਕੇ ਸੌ ਗੱਲ ਸੰਡੀ ਜਾਂਦੀ ਹੈ।
ਨਾਲੇ ਆਏ ਆ ਭਾਈ ਜੇ ਨਿਆਣੀ ਆ, ਚੱਲ ਕੋਈ ਗਲਤੀ ਗਲਤੀ ਹੋ ਗਿਆ, ਤੁਸੀਂ ਭੈਣ ਜੀ ਸਿਆਣੇ ਹੋਗੇ, ਤੁਹਾਡੇ ਕਿਹੜਾ ਪੰਜ ਸੱਤ ਆ, ਇੱਕ ਤਾਂ ਨੌ ਪੁੱਤ ਆ ਤੁਹਾਡੇ।
ਹਾਂ,
ਭੈਣ ਜੀ, ਕਾਹਦੀ ਗਲਤੀ ਤਾਂ ਕੋਈ ਨਹੀਂ ਕੀਤੀ ਉਹਨਾਂ ਜਵਾਕੜੀ ਨੇ, ਐਵੇਂ ਕਹਿ ਦਈਏ।
ਗੱਲ ਨੂੰ ਛਾਲੀ ਦਾ ਨਹੀਂ ਹੁੰਦਾ, ਗੱਲ ਨੂੰ ਟਕਿਆਈ ਦਾ ਹੁੰਦਾ। ਹੁਣ ਸਿਆਣੀ ਬਣ ਜਾ ਬਸ, ਤੇ ਚਲੋ ਛੱਡੋ, ਹੋਰ ਦੁੱਖ ਸੁੱਖ ਦੀਆਂ ਕਰੋ, ਹੁਣ ਆਪਾਂ ਉਹ ਚੱਲਦੇ ਆਂ ਭਾਈ, ਅਸੀਂ ਲਿਆਉਂਦੇ ਆ ਕੁੜੀ ਨੂੰ।
ਹਾਂ ਚਲੋ ਭੈਣ ਜੀ, ਕੋਈ ਨੀ, ਅਸੀਂ
ਹਾਂ
ਅੱਜ ਚਾਹ ਪੀ ਲਓ ਪਹਿਲਾਂ ਉਧਰ।
ਆਪ ਕਹਿੰਦੇ ਆ ਵੀ ਸੁੱਖ ਨਾਲ ਬਸਣਾ ਰਸਣਾ ਆਪਦੇ ਘਰੇ।
ਹਾਂ, ਚਲੋ ਆਪਾਂ ਉਹ ਕਮਰੇ 'ਚ ਬਹਿਨੇ ਉੱਥੇ, ਚਾਹ ਪਾਣੀ ਪੀਓ, ਚਲੋ।
ਹਾਂ ਹਾਂ, ਐਵੇਂ ਨਿੱਕੀ ਜਿਹੀ ਗੱਲ ਤੋਂ ਫਿਰ ਵੱਡੀਆਂ ਗੱਲਾਂ ਹੋ ਜਾਣ।
ਹੋਰ ਵਾਦੇ ਵਾ।
ਚੱਕਲੇ ਸਾਰੇ ਕੱਪੜੇ।
ਹਾਂਜੀ, ਮੈਂ ਆਪਦਾ ਬੈਗ ਤੇ ਕੱਢ ਪੈਕ ਕਰ ਲਿਆ ਉੱਥੇ, ਜਿੰਨੇ ਮੇਰੇ ਕੋਲ ਸੂਟ ਸੀ ਸਾਰੇ ਮੈਂ ਉਹਦੇ ਚ ਪਾ ਲਏ, ਬਸ ਕੁਛ ਕੁ ਰਹਿ ਗਏ, ਇੱਕ ਦੋ ਮੈਚ ਨਾਲ ਲਾ ਲਈਏ, ਐਸ ਸਟਿਚ ਚ ਪਾ ਲੂੰਗੀ।
ਹਾਂ, ਕੋਈ ਨੀ ਪਾ ਲਾ, ਉੱਥੇ ਜਾ ਕੇ ਤਾਂ ਆਪਾਂ ਅਲਮਾਰੀ 'ਚ ਹੀ ਰੱਖ ਲੈਣੇ ਆ।
ਹਾਂ
ਵਧੀਆ ਕੁਆਟਰ ਬਣਿਆ, ਤੂੰ ਜਾ ਕੇ ਦੇਖੀ ਤਾਂ ਸਹੀ, ਤੇਰਾ ਮਨ ਲੱਗਦਾ ਉੱਥੇ।
ਹੈ ਸੱਚੀ ਹੋਰ ਵੀ ਬਹੁਤ ਜਾਣੇ ਹੋਣਗੇ ਉੱਥੇ।
ਹੋਰ ਹੁਣ ਵਾਧੂ ਉੱਥੇ ਦੱਸ ਕੇ ਆਪਾਂ ਇਕੱਲੇ ਆਵਾਂਗੇ।
ਅੱਛਾ ਠੀਕ ਹੈ।
ਹਾਂ, ਮੇਰੀ ਗੱਲ ਸੁਣ, ਠੀਕ ਹੈ?
ਹੂੰ ਹੂੰ, ਹਾਂ ਹਾਂ
ਆਪਾਂ ਜਦੋਂ ਚੱਲ ਗਏ ਨਾ ਹੈ, ਹੁਣ ਆਪਾਂ ਨੂੰ ਪੁੱਛਣਗੇ ਤਾਂ ਹੈਗੇ ਵੀ ਤੁਸੀਂ ਭਾਈ ਇੱਕ ਦਿਨ 'ਚ ਹੀ ਆਏ ਸੀ, ਇੱਕ ਦਿਨ 'ਚ ਸਮਾਨ ਪੈਕ ਵੀ ਕਰ ਲਿਆ ਬਾਗੇ।
ਹਾਂ
ਕਿਸੇ ਨੂੰ ਕੁਝ ਦੱਸਣ ਦੀ ਲੋੜ ਨਹੀਂ, ਚੁੱਪ ਚਪੀਤੇ ਜਾ ਕੇ ਉੱਥੇ ਫੋਨ ਕਰਾਂਗੇ।
ਹਾਂ, ਠੀਕ।
ਅੱਛਾ, ਕਿੱਡਾ ਹੁਸ਼ਿਆਰ ਭਤੀਜਾ ਹੈ, ਕਿਸੇ ਨੂੰ ਕਿਉਂ ਨਹੀਂ ਦੱਸਣਾ?
ਸਤਿ ਸ਼੍ਰੀ ਅਕਾਲ ਭੂਆ।
ਤੁਸੀਂ ਦੇਖੋ।
ਲੈ ਦੱਸ। ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਵਸਦੇ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਬੈਠ ਜਾਓ, ਬੈਠ ਜਾਓ।
ਕੋਈ ਨਾ, ਬਹਿ ਜਾਓ ਤੁਸੀਂ ਵੀ।
ਮੰਮੀ ਤੁਸੀਂ ਕਿੱਥੇ ਵਗ ਗਏ ਸੀਗੇ? ਤੁਹਾਨੂੰ ਦੱਸਿਆ ਹੀ ਨਹੀਂ ਤੇ। ਬਹਿ ਜਾ ਕੋਈ ਨੀ।
ਕੋਈ ਨਾ ਪੁੱਤ, ਸਾਰੀ ਗੱਲ ਦੱਸਦੇ ਆ ਬਹਿ ਜਾ।
ਕੋਈ ਨੀ, ਬਹਿ ਜਾ ਤੂੰ, ਕਰਦੇ ਹਾਂ ਗੱਲਬਾਤ।
ਬਹਿ ਜਾਓ ਮੰਮੀ ਤੁਸੀਂ ਵੀ।
ਉਹ ਤਾਂ ਸਮਾਨ ਪੈਕ ਕਰੀ ਜਾਂਦੇ ਸੀਗੇ, ਜਦੋਂ ਫੋਨ ਆ ਗਿਆ ਸੀ, ਬਸ ਸਾਨੂੰ ਕੱਲ ਨੂੰ ਜਾਣਾ ਪਊਗਾ, ਤਾਂ ਕਰਕੇ ਉਹ ਗੱਲ ਕਰਦੇ ਸੀਗੇ। ਹਾਂ,
ਨਾ ਕੋਈ ਨੀ, ਵਗ ਜਿਓ।
ਅੱਛਾ,
ਕੋਈ ਨੀ ਪੁੱਤ,
ਤੁਹਾਨੂੰ ਵੀ ਫੋਨ ਆਈ ਗਿਆ, ਮੈਂ ਤੁਸੀਂ ਫੋਨ ਹੀ ਚੱਕਿਆ।
ਇੱਧਰ ਹੋਈ ਤੁਸੀਂ ਵੀਰੇ ਬਹਿ ਜਾ।
ਮੈਂ ਕੀ ਗੱਲ ਆਏ ਤੁਸੀਂ ਇੱਥੇ ਆ ਬੈਠੇ? ਸੌਰੀ ਆਉਂਦੇ ਹੁੰਦੇ ਨੇ ਖੁਸ਼ੀ ਨਾਲ ਮਿਲਣ, ਗੁੱਸੇ ਹੋ ਕੇ ਨਹੀਂ ਆਉਂਦੇ ਹੁੰਦੇ ਪੁੱਤ।
ਉਹ ਤੈਨੂੰ ਦੱਸਿਆ ਤਾਂ ਸੀਗਾ ਸਾਰਾ ਕੁਝ ਫੋਨ ਤੇ। ਗੁੱਸੇ ਹੋਣ ਨੂੰ ਦੱਸ, ਅਸੀਂ ਕਿਹੜਾ ਅੱਗੇ ਰੋਜ਼ ਗੁੱਸੇ ਹੁੰਦੇ ਸੀਗੇ? ਐਸੀ ਕੰਮ ਹੀ ਇਹੋ ਜਿਹਾ ਹੋਇਆ ਸੀ, ਆਉਣਾ ਪੈ ਗਿਆ।
ਕੋਈ ਨਾ ਪੁੱਤ, ਮਾਵਾਂ ਨਾਲ ਵੀ ਪੁੱਤ ਕਿਤੇ ਗੁੱਸੇ ਹੁੰਦੇ ਹੁੰਦੇ।
ਮੇਰੀ ਗੱਲ ਸੁਣ ਲਾ ਮਾਂ, ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ, ਨਾ ਮੈਂ ਉਹਦੇ ਕਿਹਾ, ਨਾ ਮੈਂ ਤੈਨੂੰ ਅੱਜ ਕਹਾਂ ਕੁਛ, ਠੀਕ ਹੈ? ਗੱਲ ਤਾਂ ਹੈਗੀ ਆ ਹੁਣ ਇਹਦੀ, ਇਹਦੇ ਨਾਲ ਤੇਰਾ ਰਸ ਕੀ ਹੋਇਆ ਸੀਗਾ? ਚੰਗਾ ਭਲਾ ਸਾਰਾ ਕੰਮ ਕਰਦੀ ਸੀ, ਜਾਂ ਤਾਂ ਇਹੋ ਕੋਈ ਕੰਮ ਨਹੀਂ ਕਰਦੀ। ਤੂੰ ਉਹਦੇ ਮਗਰ ਲੱਗ ਕੇ ਇਹਦਾ ਕਿੰਨਾ ਮਾੜਾ ਕੀਤਾ। ਮੈਨੂੰ ਸਾਰਾ ਕੁਝ ਦੱਸਿਆ ਇਹਨੇ ਬਾਅਦ ਚ, ਜਿਹੜੀਆਂ ਗੱਲਾਂ ਅੱਜ ਤੱਕ ਮੇਰੇ ਕੋਲ ਇਹਨੇ ਕਰੀਆਂ ਵੀ ਨਹੀਂ ਸੀ। ਕਿੰਨਾ ਮੈਂ ਇਹਨੂੰ ਫੋਨ ਕਰਦਾ ਸੀਗਾ, ਹਰ ਰੋਜ਼ ਹੱਥ ਨੇ ਫੋਨ ਕਰਨਾ। ਇਹਨੇ ਤਾਂ ਕਦੇ ਮੇਰੇ ਕੋਲ ਸੌ ਵੀ ਨਹੀਂ ਕੱਢੀ ਕਿਸੇ ਗੱਲ ਦੀ। ਤੁਸੀਂ ਇੰਨਾ ਕੁਛ ਕਰਦੇ ਰਹੇ ਇਹਦੇ ਨਾਲ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਮਾਂ।
ਪੁੱਤ ਕੁਛ ਮਰਜ਼ੀ ਕਹਿ ਲੈ, ਸਾਰੀਆਂ ਸਿਰ ਮੱਥੇ ਐ।
ਲੈ ਨਾ ਮੈਨੂੰ ਐਂ ਦੱਸ, ਜਦੋਂ ਬੋਲੀਆਂ ਸੀ ਉਦੋਂ ਨਹੀਂ ਦੀਂਦਾ, ਹੁਣ ਆਖੇ ਗੁੱਸਾ ਗਿੱਲਾ ਛੱਡੋ, ਐਂ ਕਿੱਥੇ ਛੱਡਿਆ ਜਾਂਦਾ ਹੁੰਦਾ? ਫੇਰ ਵੀ ਤੁਹਾਡੇ ਕੋਲੇ ਰਹਿੰਦੀ ਹੈ, ਬੰਦਾ ਇਹਦਾ ਪਰਦੇਸੀ ਹੈ, ਕਿਹਦੇ ਸਹਾਰੇ ਬੈਠੀ ਸੀ ਇਹ?
ਭੂਆ ਜੀ, ਇਹੀ ਗੱਲ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਹੋ ਕੀ ਗਿਆ ਸੀ। ਇੰਨੇ ਚਾਵਾਂ ਨਾਲ ਮੰਮੀ ਨੂੰ ਵਿਆਹ ਕੇ ਲੈ ਕੇ ਗਈ ਸੀਗੀ, ਬਸ ਇਹਨਾਂ ਦੇ ਜਾਣ ਤੋਂ ਬਾਅਦ ਬਦਲੀ ਗਏ ਇੱਕੋਦਮ। ਹਰ ਗੱਲ ਤੇ ਲੜਾਈ, ਕੁੱਟ ਮਾਰ, ਫਿਰ ਘਰੋਂ ਕੱਢਣਾ। ਮੈਂ ਤਾਂ ਅੱਜ ਤੱਕ ਸਮਝ ਨਹੀਂ ਆ ਰਹੀ ਵੀ ਮੇਰੇ ਤੋਂ ਇਹੋ ਜਿਹਾ ਹੋ ਕੀ ਗਿਆ ਸੀ, ਕੀ ਗੱਲ ਇਹੋ ਜਿਹੀ।
ਪੁੱਤ, ਕੁਛ ਨਹੀਂ ਹੋਇਆ ਧੀਏ ਤੇਥੋਂ। ਇਹਨਾਂ ਨੂੰ ਨਾ ਨੂੰਹਾਂ ਵਰਗੀ ਨੂੰਹ ਨਹੀਂ ਮਿਲੀ ਜਿਹੜੀ ਆਉਣੀ ਸੀ, ਜਿਹੜੀ ਐ ਕਿਹਾ ਕਰਦੇ ਪਾਣੀ ਦਾ ਗਲਾਸ ਮੈਨੂੰ ਇੱਥੇ ਲੈ ਕੇ ਫੜਾ, ਤੂੰ ਫੜਾਉਂਦੀ ਸੀ ਇਹਨਾਂ ਨੂੰ ਮੰਜਿਆਂ 'ਚ ਚਾਹ। ਤੂੰ ਤਾਂ ਫਰਜ਼ ਨਿਭਾਇਆ ਆਪਦਾ ਜਿਹੜਾ ਤੈਨੂੰ ਕਿਹਾ ਸੀ ਵੀ ਪੁੱਤ ਤੈਂ ਇਹਨਾਂ ਦੀ ਸੇਵਾ ਕਰਨੀ ਹੈ, ਤੂੰ ਤਾਂ ਕਰਦੀ ਰਹੀ ਸੇਵਾ। ਇਹ ਚੜ ਕੇ ਬਹਿ ਗਈ ਸਿਰ ਤੇ ਮਾਵਾਂ ਧੀਆਂ। ਇਹਨਾਂ ਨੇ ਸੋਚਿਆ ਇਹ ਤਾਂ ਉਸ ਕਮਲੀ ਵਾਲੀ ਬਣਾ ਲਓ ਹੁਣ।
ਚੱਲ ਭੈਣੇ, ਕੁਛ ਮਰਜ਼ੀ ਕਹੀ ਜਾ, ਜਦੋਂ ਗਲਤੀ ਹੈ ਸਾਡੀ ਮਾਵਾਂ ਧੀਆਂ ਦੀ।
ਹੁਣ ਇਹ ਜੀਭ ਤੋੜ ਲਓ ਮਾੜੀ ਮੋਟੀ ਵੀ ਅਸੀਂ ਏਦੋਂ ਗਾਹਾਂ ਤੋਂ ਨਹੀਂ ਕਰਦੀਆਂ।
ਮੈਂ ਤਾਂ ਕਹੀ ਨਹੀਂ।
ਮਾਫ ਕਰ ਦੇ ਮੈਨੂੰ, ਮੈਂ ਵੀ ਤੁਹਾਡੇ ਨਾਲ ਬਹੁਤ ਕੁਝ ਕਰਦੀ ਰਹੀ, ਤੁਹਾਨੂੰ ਗੱਲ-ਗੱਲ ਤੇ ਬੋਲਦੀ ਰਹੀ, ਮੰਮੀ ਨੂੰ ਉਂਗਲਾਂ ਲਾਈ ਗਈ ਤੁਹਾਡੇ ਖਿਲਾਫ ਵੀ ਭਾਬੀ ਐਂ ਕਰਦੇ ਐਂ ਕਰਦੇ, ਜਦ ਕਿ ਤੁਸੀਂ ਕੁਝ ਵੀ ਨਹੀਂ ਕਰਦੇ ਸੀਗੇ ਇਹੋ ਜਿਹਾ।
ਸ਼ਰਮ ਤਾਂ ਨਹੀਂ ਆਈ ਫਿਰ ਤੈਨੂੰ? ਸ਼ਰਮ ਤਾਂ ਨਹੀਂ ਆਈ ਤੈਨੂੰ? ਇਹਨਾਂ ਪਤਾ ਤੇਰੇ ਭਰਾ ਨੇ ਇੱਕ ਚੀਜ਼ ਪੈਸਾ ਇਕੱਠਾ ਕਰਕੇ ਇਹਨੂੰ ਬਣਾ ਕੇ ਦਿੱਤੀ, ਤੂੰ ਹੋਵੇ ਇਹਦੇ ਗੱਲ ਚ ਲਵਾ ਲਈ। ਕੀ ਗੱਲ ਹੈ, ਤੈਨੂੰ ਕੁਛ ਮਿਲਦਾ ਨਹੀਂ? ਨਾਲੇ ਮੈਂ ਪੈਸਾ ਕਮਾਉਣਾ, ਡਿਊਟੀ ਤੇ ਜਾਣਾ, ਕਾਹਦੇ ਵਾਸਤੇ ਕਮਾਉਣਾ? ਤੇਰੇ ਵਿਆਹ ਵਾਸਤੇ ਕਮਾਉਂਦਾ ਸੀਗਾ। ਹੁਣ ਮੈਂ ਕਰ ਦੂਗੀ ਵਿਆਹ ਤੇਰਾ? ਦੱਸ ਕਿੱਥੋਂ ਕਰੂਗੀ ਉਹਨੇ?
ਬਸ ਵੀਰੇ, ਮੈਨੂੰ ਸਲੀਕਾ ਜੀ ਹੋ ਗਿਆ ਵੀ ਭਾਬੀ ਨੂੰ ਚੀਜ਼ ਲਿਆਤੀ ਤੇ ਮੈਨੂੰ ਲਿਆ ਕੇ ਨੀ ਦਿੱਤੀ, ਨਾਲੇ ਆਹ ਚੀਜ਼ ਭਾਬੀ ਦੀ ਆ, ਮੈਂ ਨਹੀਂ ਰੱਖਣੀ। ਆ ਲੈ ਭਾਬੀ, ਵੀਰੇ ਨੇ ਤੈਨੂੰ ਤੈਨੂੰ ਇੰਨੇ ਪਿਆਰ ਨਾਲ ਲਿਆ ਕੇ ਦਿੱਤੀ ਸੀਗੀ, ਤੇਰੀ ਮਨ ਤੇਰੇ ਕੋਲ ਰੱਖ।
ਫੜ ਲੈ ਪੁੱਤ, ਕੋਈ ਨਾ।
ਲੈ ਫੜ ਪਾ ਆਪਦੇ ਗੱਲ 'ਚ।
ਕੋਈ ਲੋੜ ਨਹੀਂ ਮਨਿੰਦਰ, ਮੈਂ ਤੈਨੂੰ ਹੋਰ ਬਣਾ ਦੂੰਗਾ।
ਨਹੀਂ ਇਹਦੀ ਹੈ ਇਹ ਇਹ ਪਾਊਗੀ ਐਵੇਂ ਪੁੱਤ ਪਾ।
ਨਹੀਂ ਨਹੀਂ ਪੁੱਤ, ਲੈ ਹੁਣ ਵੀ ਇੱਕ ਮਾਂ ਨੇ ਪੁੱਤ ਤੋਂ ਗਲਤੀ ਮੰਨ ਲਈ, ਹਜੇ ਵੀ ਪੁੱਤ ਨੂੰ ਐਡਾ ਗੁੱਸਾ ਹੋਇਆ ਪਿਆ।
ਗੁੱਸਾ ਹੱਕ ਹੈ ਉਹਦਾ ਕਰਨਾ। ਸੁਣ ਗਈ ਗੱਲ? ਤੂੰ ਵੀ ਜ਼ਿਆਦੇ ਉਹ ਹੋ ਗਈ, ਚਾਂਬਲ ਗਏ ਭਾਈ ਤੁਸੀਂ। ਸੋਨੂੰ ਮਿਲ ਗਈ ਸਿਆਣੀ ਨੂੰ, ਤੁਹਾਡੀ ਅਸਤ ਅਸਤ ਹੁੰਦੀ ਸੀ।
ਚੱਲ ਬਸ ਭੂਆ, ਜੇ ਇਹਨਾਂ ਨੂੰ ਕੁਛ ਨਹੀਂ ਹੋਊਗੀ, ਆਪਦੀ ਗਲਤੀ ਇਹਨਾਂ ਨੇ ਮੰਨ ਲਈ ਤਾਂ ਬਸ ਠੀਕ ਹੈ। ਪਰ ਅਸੀਂ ਤਾਂ ਹੁਣ ਮੈਂ ਤੁਹਾਨੂੰ ਗੱਲ ਦੱਸ ਦਿੱਤੀ ਸੀ ਫੋਨ ਤੇ, ਮੈਨੂੰ ਫੋਨ ਆ ਗਿਆ, ਸਾਡਾ ਉੱਥੇ ਕੁਆਟਰ ਲਾਟ ਹੋ ਗਿਆ, ਠੀਕ ਹੈ। ਅੱਜ ਅਸੀਂ ਚੱਲੇ ਆਂ, ਠੀਕ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਨਹੀਂ,
ਦੁਬਾਰੇ ਜਦੋਂ ਆਏ ਉਹ ਦੇਖਾਂਗੇ।
ਨਹੀਂ ਪੁੱਤ, ਤੇਰਾ ਤਾਂ ਤੇਰੀ ਮਾਂ ਤੈਨੂੰ ਲੈਣ ਆਈ ਆ, ਤੂੰ ਉਹਦੇ ਨਾਲ ਘਰੇ ਜਾ ਪੁੱਤ, ਉੱਥੋਂ ਜਾਈਂ ਤੂੰ।
ਚਲੋ ਕੋਈ ਗੱਲ ਨਹੀਂ ਜੀ, ਗਲਤੀਆਂ ਸਾਰਿਆਂ ਤੋਂ ਹੀ ਹੋ ਜਾਂਦੀਆਂ ਨੇ। ਜੇ ਮੰਮੀ ਨੂੰ ਅਹਿਸਾਸ ਹੋ ਗਿਆ ਇਹਨਾਂ ਦੀ ਗਲਤੀ ਦਾ, ਤਾਂ ਫਿਰ ਇਸ ਤੋਂ ਉੱਤੇ ਕੀ ਆਪਣੇ ਲਈ, ਜੇ ਆਪਾਂ ਇਕੱਠੇ ਸਾਰੇ ਮਿਲ ਕੇ ਰਹਾਂਗੇ, ਨਾਲੇ ਆਪਣੇ ਬਿਨਾਂ ਇਹਨਾਂ ਦਾ ਹੈ ਵੀ ਕੌਣ।
ਦੇਖ ਲੈ, ਇਹੀ ਜੀ ਨੂੰਹ ਤਾਂ ਜੇ ਲਾਟਣ ਲੈ ਕੇ ਭਾਲੇ ਨਾ ਤਾਂ ਨਹੀਂ ਤੈਨੂੰ ਥਿਆਉਣੀ। ਨਾਲੇ ਪੁੱਤ ਇਹ ਤਾਂ ਮਾਰਦੀ ਆ ਭਕਾਈ, ਮਾਰੀ ਜਾਵੇ ਕੁਛ ਮਰਜੀ। ਅੱਗੇ ਤੋਂ ਕੋਈ ਗੱਲ ਹੋ ਗਈ ਤਾਂ ਮੈਨੂੰ ਦੱਸੀ। ਆ ਮੈਨੂੰ ਇਹਦੇ ਜਿੱਪ ਜੁੱਪੀ ਦਾ ਪਤਾ ਨਹੀਂ ਲਾ ਤੇ ਚਲੋ ਆਪਦੇ ਘਰ ਨੂੰ, ਉੱਥੋਂ ਜਾਇਓ ਖੁਸ਼ੀ ਖੁਸ਼ੀ ਵਿਦਾ ਹੋ ਕੇ।
ਹਾਂ ਪੁੱਤ।
ਭੂਆ, ਅੱਗੇ ਤੋਂ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਜਿਹੜਾ ਕਿਸੇ ਗੱਲੋਂ ਲਾਂਭਾ ਦੇਣ ਵੀਰਾ ਤੇ ਭਾਬੀ।
ਹਾਂ, ਚੱਲ ਕਰਕੇ ਵੀ ਦਿਖਾਇਓ ਦੋਨੇ ਮਾਵਾਂ ਧੀਆਂ।
ਨਹੀਂ ਨਹੀਂ ਭੈਣੇ, ਜਿਹੇ ਜੀ ਹਰਪ੍ਰੀਤ ਹੈ ਉਹੀ ਜੀ ਮੈਨੂੰ ਮਨਿੰਦਰ ਹੈ।
ਤੁਹਾਡਾ ਗੋਤ ਮੈਂ ਪੁੱਛੂ ਹੁਣ।
ਕੋਈ ਗੱਲ ਨਹੀਂ ਮੰਮੀ।
ਚੱਲ ਚਾਹ ਪਾਣੀ ਫੜਾ, ਮੈਂ ਬਣਾਉਣੀ ਆ।
ਦੇਖ ਲੈ ਕਿੱਡੀ ਸਿਆਣੀ ਐ। ਉਹਨੇ ਇੱਕ ਮਿੰਟ 'ਚ ਗੁੱਸਾ ਥੁੱਕਦਾ, ਇੱਕ ਮਿੰਟ 'ਚ।
ਚੱਲ
ਕਿੱਥੇ ਮਿਲੂ ਇਹੋ ਜਿਹੀ ਜਵਾਕੜੀ ਕਿਸੇ ਨੂੰ?
ਕੋਈ ਨਹੀਂ ਭੈਣੇ, ਇਹ ਵੀ ਤੇਰੀ ਮਾਂ ਨਹੀਂ ਹੈ।
ਹਾਂਜੀ ਵੀਰੇ, ਮੈਂ ਤਾਂ ਗੁੱਸਾ ਕੀਤਾ ਹੀ ਸੀ। ਚਲੋ ਕੋਈ ਗੱਲ ਨੀ, ਜਿਹੜਾ ਕੁਝ ਹੋ ਗਿਆ ਹੋ ਗਿਆ, ਅੱਗੇ ਤੋਂ ਵੀ ਆਪਾਂ ਵਧੀਆ ਰਹਾਂਗੇ ਮਿਲ ਕੇ।
ਠੀਕ ਹੈ ਪੁੱਤ।